Welcome back to our YouTube channel. ਤਾਂ ਆਪਾਂ ਪੰਜਾਬੀ ਸਾਹਿਤ ਦੇ ਵਿੱਚ ਕੁਝ ਕਾਵਿ ਰੂਪ ਬਾਰੇ ਪੜ੍ਹ ਰਹੇ ਸੀ। ਜਿਸ ਤਰ੍ਹਾਂ ਆਪਾਂ ਸਭ ਤੋਂ ਪਹਿਲਾ ਰੂਪ ਪੜ੍ਹਿਆ ਨਜ਼ਮ ਕੀ ਹੁੰਦੀ ਹੈ, ਉਸ ਤੋਂ ਬਾਅਦ ਆਪਾਂ ਕੱਲ੍ਹ ਗੀਤ ਵਾਲੀ ਵੀਡੀਓ ਪਾਈ ਕਿ ਗੀਤ ਕੀ ਹੁੰਦੇ ਹਨ, ਤੇ ਅੱਜ ਅਸੀਂ ਦੇਖਾਂਗੇ ਕਿ ਖੁੱਲ੍ਹੀ ਕਵਿਤਾ ਕੀ ਹੁੰਦੀ ਹੈ। ਤਾਂ ਜੋ ਖੁੱਲ੍ਹੀ ਕਵਿਤਾ ਦਾ ਆਰੰਭ ਸੀ ਉਹ ਪੱਛਮੀ ਸਾਹਿਤ ਦੇ ਅਧੀਨ ਫਰਾਂਸ ਤੋਂ, ਹੈ ਨਾ, ਮਤਲਬ ਕਿ ਇਹ ਕਨਸੈਪਟ ਇੱਥੋਂ ਹੀ ਆਏ ਨੇ। ਅਤੇ ਜੋ ਇਸਦੀ ਧਾਰਨਾ ਹੈ, ਖੁੱਲ੍ਹੀ ਕਵਿਤਾ ਦੀ ਜੋ ਧਾਰਨਾ ਹੈ, ਉਹ ਇਹ ਹੈ ਕਿ ਜਿਹੜਾ ਕਾਵਿ ਜਜ਼ਬਾ, ਜੋ ਇੱਕ ਕਵੀ ਦੇ ਵਿੱਚ ਜਜ਼ਬਾ ਹੁੰਦਾ ਹੈ, ਕਿਸੇ ਪ੍ਰਕਾਰ ਦੇ ਤੁਕਾਂਤ ਜਾਂ ਛੰਦ ਮੁਹਤਾਜ ਨਹੀਂ ਹੁੰਦਾ। ਇਸ ਦੇ ਵਿੱਚ ਜੋ ਵੀ ਭਾਵ ਲਿਖੇ ਜਾਂਦੇ ਹਨ ਖੁੱਲ੍ਹੀ ਕਵਿਤਾ ਦੇ ਵਿੱਚ, ਉਹਨਾਂ ਵਿੱਚ ਕਿਸੇ ਪ੍ਰਕਾਰ ਦਾ ਕੋਈ ਵੀ ਤੁਕਾਂਤ ਜਾਂ ਫਿਰ ਛੰਦ ਦਾ ਮੁਹਤਾਜ ਨਹੀਂ ਹੁੰਦਾ। ਇਹੀ ਅੱਗੇ ਖੁੱਲ੍ਹੀ ਕਵਿਤਾ ਦੇ ਜਾ ਕੇ ਧਾਰਨਾ ਬਣਦੀ ਹੈ। ਪਰਿਭਾਸ਼ਾ ਦੀ ਗੱਲ ਕਰੀਏ ਤਾਂ ਛੰਦ ਜਾਂ ਤੁਕਾਂਤ ਦੀ ਪਾਬੰਦੀ ਨੂੰ ਸਵੀਕਾਰ ਨਾ ਕਰਨ ਵਾਲੀ ਕਵਿਤਾ। ਕਹਿੰਦੇ ਉਹ ਕਵਿਤਾ ਜਿਹੜੀ ਕਿ ਛੰਦ ਜਾਂ ਕਿਸੇ ਵੀ ਤੁਕਾਂਤ ਦੀ ਪਾਬੰਦੀ ਨੂੰ ਸਵੀਕਾਰ ਨਹੀਂ ਕਰਦੀ, ਉਹਨੂੰ ਹੀ ਅਸੀਂ ਖੁੱਲ੍ਹੀ ਕਵਿਤਾ ਕਹਿੰਦੇ ਹਾਂ। ਵਿਸ਼ੇਸ਼ਤਾਵਾਂ ਨੇ ਕੁਝ, ਜਿਵੇਂ ਕਿ ਅਨਿਸ਼ਚਿਤ ਆਕਾਰ, ਇਸ ਦਾ ਕੋਈ ਆਕਾਰ ਜਿਹੜਾ ਹੈ ਨਿਸ਼ਚਿਤ ਨਹੀਂ ਹੈਗਾ ਕਿ ਜਿਸ ਤਰ੍ਹਾਂ ਆਪਾਂ ਲੰਮੀ ਕਹਾਣੀ ਦੇ ਵਿੱਚ ਦੇਖਿਆ ਸੀ ਕਿ 10,000 ਸ਼ਬਦ ਆਉਣਗੇ, ਨਹੀਂ, ਖੁੱਲ੍ਹੀ ਕਵਿਤਾ ਦੇ ਵਿੱਚ ਇਸ ਦਾ ਆਕਾਰ ਜਿਹੜਾ ਹੈ ਉਹ ਕੋਈ ਵੀ ਨਿਸ਼ਚਿਤ ਨਹੀਂ ਹੈਗਾ, ਅਨਿਸ਼ਚਿਤ ਹੈ। ਤੁਕਾਂ, ਚਰਨ, ਠੀਕ ਹੈ, ਇਹਨਾਂ ਤੋਂ ਵੀ ਕੀ ਹੈ, ਅਨਿਸ਼ਚਿਤ ਹੈ। ਤੁਕਾਂਤ ਦੀ ਅਣਹੋਂਦ ਹੁੰਦੀ ਹੈ, ਕਿਉਂਕਿ ਅਸੀਂ ਇਹਦੀ ਪਰਿਭਾਸ਼ਾ ਦੇ ਵਿੱਚ ਹੀ ਪੜ੍ਹ ਲਿਆ। ਭਾਵਨਾ ਦਾ ਪ੍ਰਗਟਾਅ ਖੁੱਲ੍ਹ ਕੇ ਹੁੰਦਾ ਹੈ, ਆਜ਼ਾਦ ਦਿਲ ਤੋਂ ਭਾਵਨਾਵਾਂ ਦਾ ਪ੍ਰਗਟਾਅ ਕੀਤਾ ਜਾਂਦਾ ਹੈ। ਛੰਦ ਨੂੰ ਅਣਦੇਖਿਆ ਕਰਨਾ, ਅਤੇ ਇਹਦੇ ਵਿੱਚ ਛੰਦ ਨੂੰ ਇਗਨੋਰ ਕੀਤਾ ਜਾਂਦਾ ਹੈ। ਭਾਵਾਂ ਦਾ ਅਰੁਕ ਪ੍ਰਭਾਵ, ਯਾਨੀ ਕਿ ਭਾਵਾਂ ਨੂੰ ਬੇਰੋਕ, ਬਿਨਾਂ ਰੁਕੇ ਉਹਨਾਂ ਦਾ ਜੋ ਹੈਗਾ ਪ੍ਰਭਾਵ ਉਹ ਪੈਂਦਾ ਹੈ। ਖੁੱਲ੍ਹੀ ਕਵਿਤਾ ਨੂੰ ਇੰਗਲਿਸ਼ ਦੇ ਵਿੱਚ ਬਲੈਂਕ ਜਾਂ ਫਿਰ ਫਰੀ ਵਰਸ ਕਹਿੰਦੇ ਹਨ। ਪੰਜਾਬੀ ਜਾਂ ਹਿੰਦੀ ਦੇ ਵਿੱਚ ਇਹਨੂੰ ਕੈਂਚੂਆ ਜਾਂ ਕੰਗਾਰੂ ਛੰਦ ਵੀ ਆਖਿਆ ਜਾਂਦਾ ਹੈ। ਹੁਣ ਅਸੀਂ ਦੇਖਾਂਗੇ ਪੰਜਾਬੀ ਦੇ ਵਿੱਚ ਆਰੰਭ ਕਿਸ ਤਰ੍ਹਾਂ ਹੋਇਆ, ਕਿਉਂਕਿ ਇਹਦਾ ਕਨਸੈਪਟ ਤਾਂ ਕੁਝ ਪੱਛਮੀ ਸਾਹਿਤ ਜਾਂ ਫਿਰ ਫਰਾਂਸ ਤੋਂ, ਹੈ ਨਾ। ਅਸੀਂ ਪੰਜਾਬੀ ਦੇ ਵਿੱਚ ਦੇਖਾਂਗੇ ਆਰੰਭ ਕੀ ਹੈ। ਤਾਂ ਪ੍ਰੋਫੈਸਰ ਪੂਰਨ ਸਿੰਘ ਨੇ 1923 ਦੇ ਵਿੱਚ ਇੱਕ ਖੁੱਲ੍ਹੀ ਕਵਿਤਾ ਲਿਖੀ ਸੀ, ਖੁੱਲ੍ਹੇ ਮੈਦਾਨ, ਜੋ ਕਿ ਇਹਨਾਂ ਨੇ ਮਤਲਬ ਕਿ ਵਾਲਟ ਵਿਟਮੈਨ, ਜਿਨ੍ਹਾਂ ਨੇ 1855 ਦੇ ਵਿੱਚ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਲਿਖੀ ਸੀ ਲੀਵਸ ਆਫ ਗਰਾਸ, ਇਹਨਾਂ ਤੋਂ ਹੀ ਹੈ ਨਾ ਆਪਾਂ ਕਹਿੰਦੇ ਆਂਗੇ ਉਹ ਹੋ ਕੇ ਇੰਸਪਾਇਰ ਹੋ ਕੇ ਇਹਨਾਂ ਨੇ ਲਿਖੀ ਸੀਗੀ ਪੰਜਾਬੀ ਦੇ ਵਿੱਚ। ਅਤੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਅਤੇ ਪ੍ਰੋਫੈਸਰ ਪੂਰਨ ਸਿੰਘ, ਇਹਨਾਂ ਦੋਨਾਂ ਨੇ ਹੀ ਬਹੁਤ ਜ਼ਿਆਦਾ ਜੋ ਹੈ ਆਪਣਾ ਯੋਗਦਾਨ ਪਾਇਆ ਹੈ ਖੁੱਲ੍ਹੀ ਕਵਿਤਾ ਦੇ ਵਿੱਚ। ਅਤੇ ਖੁੱਲ੍ਹੀ ਕਵਿਤਾ ਦੇ ਵਿੱਚ ਪ੍ਰਗਟਾਵਾ ਅਤੇ ਪੈਟਰਨ ਬਦਲਦੇ ਹਨ। ਲੋਕ ਹਿੱਤ ਦਾ ਸੱਚ ਕਵਿਤਾ ਦਾ ਸੱਚ ਹੁੰਦਾ ਹੈ। ਇਹ ਵਾਰਤਕ ਦੇ ਨਾਲੋਂ ਅਲੱਗ ਹੁੰਦੀ ਹੈ ਜੋ ਖੁੱਲ੍ਹੀ ਕਵਿਤਾ ਹੁੰਦੀ ਹੈ।
ਪਹਿਲੀ ਵੱਡੀ ਜੰਗ ਤੋਂ ਮਗਰੋਂ ਯੂਰਪ, ਅਮਰੀਕਾ, ਬਰਤਾਨੀਆ ਦੇ ਵਿੱਚ ਇਹਦਾ ਜਿਹੜਾ ਹੈ ਜ਼ਿਆਦਾ ਵਿਕਾਸ ਹੋਣ ਲੱਗ ਪਿਆ ਖੁੱਲ੍ਹੀ ਕਵਿਤਾ ਦਾ। ਅਤੇ ਅਰਬੀ ਭਾਸ਼ਾ ਦੇ ਵਿੱਚ ਕੁਰਾਨ ਸ਼ਰੀਫ ਜੋ ਹੈ ਉਹ ਖੁੱਲ੍ਹੀ ਕਵਿਤਾ ਦੇ ਵਿੱਚ ਹੀ ਲਿਖਿਆ ਹੋਇਆ ਹੈ। ਸੰਸਕ੍ਰਿਤ ਦੇ ਵਿੱਚ ਖੁੱਲ੍ਹੀ ਕਵਿਤਾ ਨੂੰ ਚੰਪੂ ਆਖਦੇ ਹਨ। ਪ੍ਰੀਤਮ ਸਿੰਘ ਸ਼ਫੀਰ, ਬਾਵਾ ਬਲਵੰਤ, ਡਾਕਟਰ ਹਰਭਜਨ ਸਿੰਘ, ਅੰਮ੍ਰਿਤਾ ਪ੍ਰੀਤਮ, MS Misha, doctor ਨੇਕੀ, ਸੁਖਪਾਲ ਵੀਰ ਸਿੰਘ ਹਸਰਤ, ਰਵਿੰਦਰ ਰਵੀ, ਸੁਰਜੀਤ ਪਾਤਰ, ਇਹ ਕੁਝ ਮਹਾਨ ਹਨਾ, ਇਹਨਾਂ ਦੇ ਨਾਮ ਜੋ ਨੇ, ਇਹਨਾਂ ਨੇ ਆਪਣਾ ਕਾਫੀ ਯੋਗਦਾਨ ਪਾਇਆ ਹੈ ਖੁੱਲ੍ਹੀ ਕਵਿਤਾ ਦੇ ਵਿੱਚ। ਤਾਂ ਇਹ ਆਪਣੀ ਪਰਿਭਾਸ਼ਾ ਹੈ ਖੁੱਲ੍ਹੀ ਕਵਿਤਾ ਦੀ। ਖੁੱਲ੍ਹੀ ਕਵਿਤਾ ਕਹਿੰਦੇ ਉਹ ਹੁੰਦੀ ਹੈ ਜਿਸ ਦੇ ਵਿੱਚ ਛੰਦ, ਤਾਲ ਜਾਂ ਫਿਰ ਕਿਸੇ ਵੀ ਨਿਯਮ ਦੀ ਕੋਈ ਵੀ ਬੰਨਤ ਨਹੀਂ ਹੁੰਦੀ। ਜੋ ਕਵੀ ਹੈ ਉਹ ਆਪਣੇ ਜੋ ਵਿਚਾਰ ਨੇ ਉਹਨਾਂ ਨੂੰ ਖੁੱਲ੍ਹੇ ਢੰਗ ਦੇ ਨਾਲ, ਯਾਨੀ ਕਿ ਆਜ਼ਾਦ ਢੰਗ ਦੇ ਨਾਲ ਪ੍ਰਗਟ ਕਰਦਾ ਹੈ। ਵਿਸ਼ੇਸ਼ਤਾਵਾਂ ਕੀ ਹਨ ਕਵਿਤਾ ਦੇ ਵਿੱਚ? ਕਾਫੀਆ, ਇਸ ਦੇ ਵਿੱਚ ਕਾਫੀਆ, ਛੰਦ ਦੀ ਬੰਨਤ ਨਹੀਂ ਹੁੰਦੀ। ਵਿਚਾਰਾਂ ਨੂੰ ਆਜ਼ਾਦੀ ਦੇ ਨਾਲ ਪ੍ਰਗਟ ਕੀਤਾ ਜਾਂਦਾ ਹੈ ਕਿਉਂਕਿ ਇੱਕ ਖੁੱਲ੍ਹੀ ਕਵਿਤਾ ਹੈ। ਭਾਵਨਾਵਾਂ, ਵਿਚਾਰ, ਅਨੁਭਵ ਦਾ ਸਿੱਧਾ ਪ੍ਰਗਟਾਵਾ ਹੁੰਦਾ ਹੈ ਖੁੱਲ੍ਹੀ ਕਵਿਤਾ ਦੇ ਵਿੱਚ। ਅਕਸਰ ਇਹ ਕਹਿੰਦੇ ਆਧੁਨਿਕ ਕਵਿਤਾ ਦਾ ਰੂਪ ਮੰਨੀ ਜਾਂਦੀ ਹੈ। ਭਾਸ਼ਾ ਇਹਦੇ ਵਿੱਚ ਸਰਲ ਹੁੰਦੀ ਹੈ, ਸਿੱਧੀ, ਪ੍ਰਭਾਵਸ਼ਾਲੀ ਹੁੰਦੀ ਹੈ। ਕਿਸੇ ਵੀ ਵਿਸ਼ੇ ਦੇ ਉੱਤੇ ਲਿਖੀ ਜਾ ਸਕਦੀ ਹੈ, ਕੋਈ ਪ੍ਰੇਮ ਦੇ ਉੱਤੇ, ਸਮਾਜ ਦੇ ਉੱਤੇ, ਪ੍ਰਕਿਰਤੀ ਦੇ ਉੱਤੇ, ਰਾਜਨੀਤੀ ਦੇ ਉੱਤੇ, ਇਹਨਾਂ ਵਿਸ਼ਿਆਂ ਦੇ ਉੱਤੇ ਲਿਖੀ ਜਾ ਸਕਦੀ ਹੈ, ਕੋਈ ਇੱਕ ਵਿਸ਼ਾ ਨਹੀਂ ਹੈਗਾ। ਇਸ ਤਰ੍ਹਾਂ ਖੁੱਲ੍ਹੀ ਕਵਿਤਾ ਆਧੁਨਿਕ ਕਵਿਤਾ ਦਾ ਜੋ ਹੈ ਰੂਪ ਹੈ ਅਤੇ ਜਿਸ ਦੇ ਵਿੱਚ ਜਿਹੜਾ ਕਵੀ ਆਪਣੀ ਸੋਚ ਅਤੇ ਜਿਹੜੀ ਭਾਵਨਾ ਹੈ ਉਸਨੂੰ ਬਿਨਾਂ ਕਿਸੇ ਬੰਨਤ ਦੇ ਜਿਹੜਾ ਹੈ ਪ੍ਰਗਟ ਕਰਦਾ ਹੈ। ਫੋਰ ਐਗਜ਼ਾਮਪਲ, ਮੈਂ ਹਵਾ ਵਾਂਗ ਉੱਡਦੀ ਹਾਂ, ਨਾ ਰੋਕ ਮੇਰਾ ਰਸਤਾ ਕੋਈ, ਸੋਚਾਂ ਮੇਰੀਆਂ ਬੇਰੋਕ, ਕਵਿਤਾ ਮੇਰੀ ਖੁੱਲ੍ਹੀ ਹੈ। ਅਤੇ ਇਸ ਤਰ੍ਹਾਂ ਕੁਛ ਐਗਜ਼ਾਮਪਲ ਸੀਗੀ। ਅਤੇ ਇਹ ਸਾਡੀ ਸੀ ਖੁੱਲ੍ਹੀ ਕਵਿਤਾ। ਬਸ ਇੰਨੀ ਕੁ ਹੀ ਜਾਣਕਾਰੀ ਸੀ ਇਸ ਦੇ ਵਿੱਚ ਕਿ ਇਸ ਦਾ ਆਰੰਭ ਕਿਸ ਤਰ੍ਹਾਂ ਹੋਇਆ, ਇਹਦੀ ਧਾਰਨਾ ਕੀ, ਇਹਦੀ ਪਰਿਭਾਸ਼ਾ ਕੀ ਹੈ, ਇਹਦੀ ਵਿਸ਼ੇਸ਼ਤਾਵਾਂ ਕੀ ਹਨ, ਕਿਹੜੇ ਕਿਹੜੇ ਆਪਣੇ ਪੰਜਾਬੀ ਰਾਈਟਰਸ ਨੇ ਆਪਣਾ ਮਹਾਨ ਯੋਗਦਾਨ ਪਾਇਆ ਇਸ ਦੇ ਵਿੱਚ, ਅਤੇ ਇਸ ਤਰ੍ਹਾਂ ਇਸ ਦੀ ਉਦਾਹਰਨ ਸੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਨੈਕਸਟ ਵੀਡੀਓ ਦੇ ਵਿੱਚ ਅਸੀਂ ਪੜ੍ਹਾਂਗੇ ਕਾਵਿ ਰੂਪ ਗਜ਼ਲ।